ਹਾਂਜੀ, ਨਸ਼ਾ ਵਿਰੋਧੀ ਜੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਹੀ ਮਾਣਯੋਗ ਡੀਜੀਪੀ ਪੰਜਾਬ ਜੀ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਜਿੰਨੀ ਵੀ ਪ੍ਰਾਪਰਟੀ ਫਰੀਜ਼ਿੰਗ ਦੇ ਕੇਸਿਸ ਹੈ, ਉਹ ਪਰਸਿਊ ਕੀਤੇ ਜਾ ਰਹੇ ਹਨ। ਇਸੇ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ, ਰੈਜ਼ੀਡੈਂਟ ਆਫ ਮੋਦੇ, ਤੇ ਜਤਿਨ ਸਿੰਘ ਪੁੱਤਰ ਜੈਮਲ ਸਿੰਘ ਵਾਸੀ ਮੋਦੇ, ਇਹਨਾਂ ਦੇ ਕੇਸ ਜਿਹੜੇ ਹੈ ਫਰੀਜ਼ਿੰਗ ਆਫ ਪ੍ਰਾਪਰਟੀ ਦੇ, ਕੰਪੀਟੈਂਟ ਅਥਾਰਟੀ ਦਿੱਲੀ ਤੋਂ ਅਸੀਂ ਜਿਹੜੇ ਹੈ ਕਨਫਰਮ ਕਰਾ ਕੇ ਇਹਨਾਂ ਦੀ 37 ਕਰੋੜ 72 ਲੱਖ 30 ਹਜ਼ਾਰ ਦੇ ਕਰੀਬਨ ਮੁੱਲ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕੀਤੀ ਹੈ। ਇਹਨਾਂ ਤੇ FIR number 162 2024 ਦੀ ਜਿਹੜੀ ਹੈ ਉਹ ਘਰਿੰਡਾ ਥਾਣੇ ਵਿਖੇ ਦਰਜ ਹੈ, ਜਿਹਦੇ ਵਿੱਚ ਇਹਨਾਂ ਕੋਲੋਂ 500 ਗ੍ਰਾਮ ਦੇ ਕਰੀਬਨ ਜਿਹੜਾ ਹੈ ਹੈਰੋਇਨ ਦੀ ਬਰਾਮਦਗੀ ਤੇ ਵੈਪਨ ਦੀ ਰਿਕਵਰੀ ਹੋਈ ਸੀ। ਜਿਹੜਾ ਅੰਮ੍ਰਿਤਸਰ ਦਿਹਾਤੀ ਪੁਲਿਸ ਹੈ, ਹੁਣ ਤੱਕ ਜਿਹੜਾ ਹੈ 2023 ਦੇ ਵਿੱਚ ਜੇ ਗੱਲ ਕਰੀਏ ਤਾਂ 13 ਕਰੋੜ ਦੇ ਕਰੀਬਨ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾ ਚੁੱਕੀ ਹੈ ਨਸ਼ਾ ਤਸਕਰਾਂ ਦੀ। ਇਸੇ ਲੜੀ ਦੇ ਤਹਿਤ ਹੀ ਜਿਹੜਾ 24 ਦੇ ਵਿੱਚ ਹੈ, 2024 ਦੇ ਵਿੱਚ ਹੁਣ ਤੱਕ ਇਸ ਅਮਾਉਂਟ ਨੂੰ ਮਿਲਾ ਕੇ ਜੋ ਕਿ 37 ਕਰੋੜ ਹੈ, ਹੁਣ ਤੱਕ ਟੋਟਲ ਅਮਾਉਂਟ ਜਿਹੜੀ ਹੈ ਉਹ 43 ਕਰੋੜ ਦੇ ਅਪਰੋਕਸੀਮੇਟ ਹੋ ਚੁੱਕੀ ਹੈ। ਇਸੇ ਲੜੀ ਦੇ ਤਹਿਤ ਹੋਰ ਵੀ ਕੰਮ ਜਾਰੀ ਹੈਗਾ। NDPS act ਦੇ ਅਧੀਨ 68F ਧਾਰਾ ਦੇ ਅੰਦਰ ਕੋਈ ਵੀ ਨਸ਼ਾ ਤਸਕਰ ਹੈ, ਜੋ ਵੀ ਉਹਨੇ ਪ੍ਰਾਪਰਟੀ ਜਿਹੜੀ ਬਣਾਈ ਹੁੰਦੀ ਹੈ ਉਹ ਫਰੀਜ਼ ਕੀਤੀ ਜਾ ਸਕਦੀ ਹੈ ਤੇ ਕਨਵਿਕਸ਼ਨ ਤੋਂ ਬਾਅਦ ਉਹ ਜਿਹੜੀ ਹੈ ਫੋਰਫੀਟ ਹੋ ਸਕਦੀ ਹੈ। Thank you.
Sir, ਇਸ ਦੇ ਵਿੱਚ 500 ਗ੍ਰਾਮ ਹੈਰੋਇਨ ਫੜੀ ਗਈ ਸੀ, ਬੜੀ ਲੋ ਹੈਗੀ ਆ, ਪਰ ਕੀ ਇਹਨਾਂ ਨੇ ਜਿਹੜੀ ਪਹਿਲਾਂ ਕਾਰੋਬਾਰ ਕੀਤਾ ਸੀਗਾ ਉਹ ਹੈਰੋਇਨ ਵੇਚ ਕੇ ਹੀ ਬਣਾਈ ਸੀਗੀ?
ਦੇਖੋ ਜੀ, ਕਈ ਕੇਸਸ ਦੇ ਵਿੱਚ ਜਿਹੜੇ ਹੈ ਕਨਵਿਕਸ਼ਨ ਨਹੀਂ ਹੋ ਪਾਉਂਦੀ, ਕੇਸਸ ਦਰਜ ਹੁੰਦੇ ਨੇ, ਐਵੀਡੈਂਸ ਜਿਹੜਾ ਹੈ ਉਹ ਨਹੀਂ ਕਈ ਵਾਰ ਆ ਪਾਉਂਦਾ ਤੇ ਕਈ ਕੰਪਲਿਕੇਸ਼ਨਸ ਹੁੰਦੀਆਂ ਨੇ। ਇਸ ਕੇਸ 'ਚ ਵੀ ਜਿਹੜਾ ਹੈ ਅਸੀਂ ਚੈੱਕ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਕਮੀਆਂ ਪਿਛਲੇ ਕੇਸਾਂ ਦੇ ਵਿੱਚ ਰਹੀਆਂ ਨੇ। ਅਸੀਂ ਸਾਰਾ ਥੋਰੋਲੀ ਚੈੱਕ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਜਲਦੀ ਜਿਹੜਾ ਹੈ ਹੋਰ ਜਿਹੜੇ ਇਸ ਤਰੀਕੇ ਦੇ ਨਾਮਵਰ ਜਿਹੜੇ ਸਮਗਲਰ ਨੇ ਜਾਂ ਕੋਈ ਹੋਰ ਵੀ ਹੈ, ਉਹਨਾਂ ਦੇ ਖਿਲਾਫ ਵੀ ਜਿਹੜਾ ਹੈ 68F ਦੇ ਅਧੀਨ NDPS act 'ਚ ਕਾਰਵਾਈ ਹੋਏਗੀ।
ਇਹ ਕ੍ਰਾਸ ਬਾਰਡਰ ਤੋਂ ਕੰਮ ਕਰਦੇ ਸੀ, ਇਹ ਐਸਟੈਬਲਿਸ਼ ਕੀਤਾ ਨਾ ਤੁਸੀਂ?
ਇਹ ਜਾਂਚ ਚੱਲ ਰਹੀ ਹੈ ਜੀ, ਇਹਦੀ ਸਾਰੀ ਚੱਲ ਰਹੀ ਹੈ।
ਤੇ ਵੈਪਨ ਕਿਸ ਕੰਮ ਲਈ ਯੂਜ਼ ਕੀਤੇ ਸੀ ਇਹਨਾਂ ਨੇ ਜਾਂ ਕੀ ਮੰਗਵਾਏ ਸੀ?
ਜਿਹੜਾ ਇਹ ਵੈਪਨ ਸੀਗਾ, ਇਹ ਉਸ ਪਰਚੇ ਦੇ ਵਿੱਚ 2000 ਜੁਲਾਈ ਦੇ ਵਿੱਚ, 2 ਜੁਲਾਈ 2024 ਦੇ ਵਿੱਚ ਇਹ ਪਰਚਾ ਦਰਜ ਹੋਇਆ, ਉਹਦੇ ਵਿੱਚ ਇਹ ਰਿਕਵਰੀ ਹੋਈ ਸੀ। ਬਿਲਕੁਲ ਜੀ, ਉਹ ਅੰਡਰ ਪ੍ਰੋਸੈਸ ਹੈ ਜੀ। ਕਈ ਕੇਸਿਸ ਦੇ ਵਿੱਚ ਜੋ ਹੈ ਮੁਜਰਮ ਜਿਹੜਾ ਕਨਵਿਕਟ ਹੁੰਦਾ, ਉਹ ਜੇਲ੍ਹ ਦੇ ਵਿੱਚ ਹੁੰਦਾ ਹੈ ਤੇ ਅਸੀਂ ਜਿਹੜਾ ਹੈ ਕੇਸਿਸ ਅਸੀਂ ਆਈਡੈਂਟੀਫਾਈ ਕਰ ਲਏ ਨੇ ਤੇ ਜਲਦੀ ਤੁਸੀਂ ਦੇਖੋਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਬਹੁਤ ਵੱਡੀ amount।
ਬਿਲਕੁਲ ਜੀ, ਬਿਲਕੁਲ।
ਪ੍ਰਾਪਰਟੀ ਸੀ ਜਾਂ ਜ਼ਮੀਨ ਵੀ ਸੀ?
ਜੀ, ਇਹਦੇ ਵਿੱਚ ਜਿਹੜਾ ਹੈਗਾ ਰੈਜ਼ੀਡੈਂਸ਼ੀਅਲ ਹਾਊਸਸ, ਸ਼ਾਪਸ ਤੇ ਬੈਂਕਟ ਹਾਲਸ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ।
ਜ਼ਮੀਨ ਕਿੰਨੀ ਕੁ ਸੀ?
ਦੇਖੋ ਜੀ, ਇਹਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਹੈ, ਉਹ ਸਾਰੀ ਇਹਨਾਂ ਦੇ ਰੈਜ਼ੀਡੈਂਸ਼ੀਅਲ ਜਿੱਥੇ ਜਿੱਥੇ ਹੈ, ਜਿਵੇਂ ਕਿ OCM factory ਦੇ ਸਾਹਮਣੇ ਜਿਹੜਾ ਬੈਂਕਟ ਹਾਲ ਤੇ ਇਹਨਾਂ ਦੀ ਪ੍ਰਾਪਰਟੀ ਹੈ ਉਹ ਵਾਲੀ, ਪਿੰਡ ਮੋਦੇ ਦੇ ਵਿੱਚ ਵੀ ਕੁਝ ਪ੍ਰਾਪਰਟੀ ਹੈਗੀ ਹੈ। ਉਹ ਸਾਰੀ ਡਿਟੇਲ ਜਿਹੜੀ ਹੈ ਤੁਹਾਨੂੰ ਪ੍ਰੋਵਾਈਡ ਕਰ ਰਹੇ।
ਇਹ ਇੱਕੋ ਬੰਦਾ ਜਿਹਦੇ ਕੋਲ 37 ਕਰੋੜ ਰੁਪਏ?
ਨਹੀਂ, ਇਹ ਟੋਟਲ ਜਿਹੜਾ ਹੈਗਾ ਜੀ, ਇਹ ਦੋ ਬੰਦੇ ਜਿਹੜੇ ਨਾਮਜ਼ਦ ਹੋਏ ਸੀਗੇ, ਜਿਹੜੇ ਮੁਜਰਮ ਸੀ ਸਾਡੇ ਉਹ, ਤੇ ਨਾਲ ਹੀ ਦੋ ਬੰਦੇ ਜਿਹੜੇ ਇਹਨਾਂ ਦੇ ਹੋਰ ਫੈਮਿਲੀ ਮੈਂਬਰ, ਜਿਨ੍ਹਾਂ ਦੇ ਨਾਂ ਤੇ ਇਹ ਪ੍ਰਾਪਰਟੀ ਹੈ, ਸਾਂਝੇ ਤੌਰ ਤੇ ਹੈ ਜੀ।
ਇੱਕੋ ਪਰਿਵਾਰ ਹੈ?
ਜੀ, ਇਹ ਕੁਝ ਕੁਝ ਜਿਹੜੇ ਦੋ ਬੰਦੇ ਹੈਗੇ ਉਹ ਇੱਕੋ ਪਰਿਵਾਰ ਦੇ ਨੇ ਤੇ ਬਾਕੀ ਇਹ ਆਪਸ ਦੇ ਵਿੱਚ ਇੰਟਰਲਿੰਕਡ ਨੇ।
ਹੋਰ ਵੀ ਬੰਦੇ ਵਿੱਚ ਸ਼ਾਮਲ ਹੋ ਸਕਦੇ?
ਜੀ।
ਕੋਈ ਹੋਰ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ?
ਜਿਹੜਾ ਇਹ ਕੇਸ ਹੈ, ਇਹਦੀ ਤਫਤੀਸ਼ ਜਾਰੀ ਹੈ। ਇਹਦੇ ਵਿੱਚ ਜੋ ਵੀ ਆਏਗਾ ਬੰਦਾ, ਉਹ ਉਸ ਦੇ ਜਿਹੜਾ ਰੋਲ ਹੋਏਗਾ, ਉਸ ਦੇ ਅਕੋਰਡਿੰਗਲੀ ਜਿਹੜਾ ਹੈਗਾ ਉਸ ਦਾ ਚਲਾਨ ਪੇਸ਼ ਹੋਏਗਾ ਤੇ ਜੇ ਉਸ ਦੀ ਜਿਹੜੀ ਸ਼ਮੂਲੀਅਤ ਵਿੱਚ ਆਉਂਦੀ ਹੈ ਤਾਂ ਉਸ ਦੀ ਵੀ ਹੋਏਗੀ।
ਸਰ, ਜਿਹੜੇ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਵੀ ਤੁਸੀਂ freeze ਕੀਤੀ ਹੈ, ਫਿਰ ਉਹਨਾਂ ਨੂੰ ਪਰਿਵਾਰ ਨੂੰ ਉਹਦੇ ਵਿੱਚ ਇਹ ਦੱਸ ਦਿਓ ਕਿ ਰਹਿ ਸਕਦੇ ਜਾਂ ਨਹੀਂ ਕਿ
ਦੇਖੋ ਜੀ, ਫਰੀਜ਼ਿੰਗ ਆਫ ਪ੍ਰਾਪਰਟੀਆਂ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਉਹ ਸਰਕਾਰ ਦੇ ਨੋਟਿਸ ਤੋਂ ਬਗੈਰ ਉਸ ਚੀਜ਼ ਦਾ ਕੋਈ ਸੌਦਾ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ ਤੇ ਨਾ ਹੀ ਕਿਤੇ ਮੌਰਟਗੇਜ ਕਰ ਸਕਦੇ।
ਸਰ, ਮੇਨ ਅਕਿਊਜ਼ਡ ਕੌਣ ਹੈ ਇਹਦੇ ਵਿੱਚ?
ਇਹਦੇ ਵਿੱਚ ਮੇਨ ਅਕਿਊਜ਼ਡ ਦੋ ਨੇ ਜੀ, ਜਤਨ ਸਿੰਘ ਪੁੱਤਰ ਜੈਮਲ ਸਿੰਘ ਤੇ ਅਜੇਪਾਲ ਸਿੰਘ ਪੁੱਤਰ ਸੁਖਦੇਵ ਸਿੰਘ।
ਕੰਪੀਟੈਂਟ ਅਥਾਰਟੀ ਨੂੰ ਕਦੋਂ ਭੇਜਿਆ ਸੀ
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਮੋਦੇ ਪਿੰਡ ਦੇ ਨੇ ਜੀ।
ਕਦੋਂ ਭੇਜਿਆ ਸੀ ਕੇਸ ਕੰਪੀਟੈਂਟ ਅਥਾਰਟੀ?
ਇਹ ਜੁਲਾਈ ਦੇ ਵਿੱਚ ਜਿਹੜਾ ਹੈਗਾ ਜੁਲਾਈ ਸ਼ੁਰੂਆਤ ਦੇ ਵਿੱਚ ਇਹ ਪਰਸਿਊ ਕੀਤਾ ਗਿਆ ਸੀ ਕੇਸ।
ਤੁਹਾਡੀ ਗੱਲ ਹੋਈ ਕੋਈ ਉਹਨਾਂ ਨਾਲ ਆ ਕੇ ਤੁਸੀਂ ਕੀਤਾ ਹੋਵੇ ਕਿ ਨਹੀਂ, ਸਾਨੂੰ ਜਲਦੀ ਚਾਹੀਦਾ ਜਾਂ
ਜੀ, ਇਹ ਕਾਫੀ ਕੇਸਿਸ ਸਾਡੇ ਕੰਪੀਟੈਂਟ ਅਥਾਰਟੀ ਕੋਲ ਜਾ ਰਹੇ ਨੇ। ਅਸੀਂ ਜਿੰਨੇ ਵੀ ਕੇਸ ਸਾਡੇ ਦਫ਼ਤਰਾਂ ਦੇ ਵਿੱਚ ਪਏ ਨੇ ਪੈਂਡਿੰਗ, ਅਸੀਂ ਉਹਨੂੰ ਐਕਸਪੀਡਾਈਟ ਕਰਾ ਰਹੇ ਹਾਂ। ਜਿਹੜੇ ਕੰਪੀਟੈਂਟ ਅਥਾਰਟੀ ਹੈ, ਉਹ Ministry of Finance, Department of Revenue ਹੈ। ਉੱਥੇ ਇੱਕ IRS ਉੱਚ ਲੈਵਲ ਦੇ ਅਧਿਕਾਰੀ ਬੈਠਦੇ ਨੇ, ਜਿਨ੍ਹਾਂ ਕੋਲ ਇਹ ਕੇਸ ਜਾਂਦਾ ਹੈ ਤੇ ਉਹ ਜਿਹੜਾ ਹੈ ਜਿਹੜਾ ਇਹਦੇ ਵਿੱਚ ਮੁਲਜ਼ਮ ਹੁੰਦਾ ਹੈਗਾ, ਉਹਨੂੰ ਵੀ ਉਹ ਕਾਲ ਕਰਦੇ ਨੇ। ਜੇ ਉਹ ਨਹੀਂ ਆਉਂਦਾ ਤਾਂ ਐਕਸ ਪਾਰਟੀ ਉਹਦੇ ਖਿਲਾਫ ਜਿਹੜਾ ਹੈ ਕਿ ਆਰਡਰ ਪਾਸ ਕੀਤਾ ਜਾਂਦਾ ਹੈ। ਸੋ ਇਹ ਪ੍ਰੋਸੈਸ ਹੈਗੀ ਹੈ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਹ ਆਰਡਰ ਪਾਸ ਕੀਤਾ ਗਿਆ ਹੈ। ਇਸੇ ਤਰੀਕੇ ਨਾਲ ਜਿਹੜੇ ਹੋਰ ਵੀ ਅਸੀਂ ਪ੍ਰਪੋਜ਼ਲਸ ਹੈਗੇ ਆ, ਉਹ ਤਿਆਰ ਕੀਤੇ ਆ ਤੇ ਜਲਦੀ ਜਿਹੜਾ ਉਹਨਾਂ 'ਚ ਉਹਨਾਂ ਨੂੰ ਐਕਸਪੀਡਾਈਟ ਕਰਕੇ ਉਹਨਾਂ 'ਚ ਵੀ ਆਰਡਰ ਪ੍ਰਾਪਤ ਕੀਤੇ ਜਾਣਗੇ।
ਸਰ, ਇਹ ਪਤਾ ਨਹੀਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ, ਜਿੱਦਾਂ ਪਿਛਲੇ ਮਹੀਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ।
ਪਾਰਟ ਆਫ ਇਨਵੈਸਟੀਗੇਸ਼ਨ।
ਇਹ।